ਅੱਜ ਆਪਾਂ ਨੇ ਲਗਾ ਦਿੱਤੀ ਸੇਲ ਮੈਗੀ ਦੀ। ਇਹ ਕੀ ਹੈ? ਇਹ ਨੂਡਲਸ ਨੇ।
ਹੱਕਾ ਨੂਡਲਸ।
ਬਣਾਉਂਦਾ ਬਣਾਉਂਦਾ ਕੋਈ ਹੈ ਨਹੀਂ, ਲਿਆ ਲਿਆ ਕੇ ਸਿੱਟੀ ਜਾਂਦੇ ਹੋ ਇੰਨਾ। ਇਹ ਹੈਗੇ ਆ ਪੌਪਕੌਰਨ, ਮਾਈਕਰੋਨੀ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਸੰਭਾਲਣ ਲੱਗੇ ਸੀਗੇ ਕਿਚਨ ਦਾ ਸਮਾਨ, ਕਿਉਂਕਿ ਬਹੁਤ ਖਲਾਰਾ ਪਿਆ ਪਿਆ ਦੀਵਾਲੀ ਤੋਂ ਪਹਿਲਾਂ ਦਾ ਹੀ। ਕੱਲ ਆਪਾਂ ਫੇਰ ਦੁਬਾਰਾ ਸ਼ਾਪਿੰਗ ਕਰਨ ਚਲੇ ਗਏ। ਤੇ ਇਹ ਲਿਆਂਦੀ ਆਪਾਂ ਨੇ ਫਰੂਟੀਆਂ।
ਮੰਮਾ, ਮੰਮਾ, ਪਰਾਂ ਨੂੰ ਕਰ ਦੋ।
ਇਹਨਾਂ ਤਾਂ ਦੁਕਾਨਾਂ ਦੇ ਵਿੱਚ ਵੀ ਸੇਲ ਨਹੀਂ ਹੁੰਦੀ ਹੋਣੀ ਜਿੰਨੀ ਮੈਂ ਲਾ ਰੱਖੀ ਹੈ। ਹੁੰਦੀ ਹੈ। ਆ ਪਾਰਲੇ ਜੀ ਬਿਸਕੁਟ ਮੰਮੀ ਖਾਂਦੀ ਹੁੰਦੀ ਹੈ।
ਮੇਰੇ ਵੀ ਹੈ।
ਇਹ ਮਾਂ ਖਾਂਦੀ ਹੈ, ਮਾਂ ਮਾਂ ਮਾਂ। ਫਰੂਟੀਆਂ ਹੀ ਹੋਰ ਵੀ ਸੀਗੀਆਂ, ਕਿਆ ਆ ਗਈਆਂ ਇਹਦੇ ਵਿੱਚ, ਲੀਚੀ ਵਾਲੀਆਂ ਵੀ ਸੀਗੀਆਂ, ਗਾਵਾ ਵਾਲੀਆਂ ਵੀ ਸੀਗੀਆਂ। ਇਹ ਬੌਨ ਬੌਨ ਬਿਸਕੁਟ ਨੇ।
ਬਬਨ।
ਤੇ ਇਹ ਗੁੜੀਆ ਦੇ ਫੇਵਰਟ ਨੇ। ਤੇਰੇ ਵਾਲੇ ਕਿੱਥੇ ਰੱਖਤੇ?
ਮੇਰੇ ਫੇਵਰੇਟ ਕੁਛ ਹੈ ਹੀ ਨਹੀਂ।
ਤੇਰੇ ਵਾਲੇ ਆ ਦੇ। ਇਹ ਆਪਣੀ ਇਮਲੀ ਆ, ਗੁੜ ਇਮਲੀ ਦੀ ਚਟਨੀ ਜਿਹੜੀ ਆਪਾਂ ਬਣਾਉਂਦੇ ਹੁੰਦੇ। ਇਹ ਮੈਂ ਰੋਸਟਡ ਸੇਵੀਆਂ ਲਿਆਂਦੀਆਂ ਨੇ। ਵੈਸੇ ਅਸੀਂ ਸੇਵੀਆਂ ਘਰੇ ਨਹੀਂ ਵੱਟਦੇ ਹੈਗੇ, ਕੋਈ ਵੱਟਦਾ ਹੀ ਨਹੀਂ ਹੈਗਾ। ਇਹ ਆਪਾਂ ਕੰਟੀਨ ਚੋਂ ਲੈ ਆਉਂਦੇ ਹੁੰਦੇ ਆ। ਇਹ ਬਹੁਤ ਵਧੀਆ ਬਣਦੀਆਂ ਨੇ ਨਾ, ਮਿੱਠੀਆਂ ਬਣਾ ਲਓ ਚਾਹੇ ਦੁੱਧ ਪਾ ਕੇ ਬਣਾ ਲਓ। ਤੇ ਇਹ ਵੀ ਹੈਗਾ ਬੱਚਿਆਂ ਦਾ ਖਾਣ ਵਾਲਾ ਸਮਾਨ।
ਇਹ ਮੇਰਾ ਫੇਵਰੇਟ।
ਪੂਰਾ ਬਾਕਸ ਭਰ ਗਿਆ ਦੇ ਲੈ। ਹਜੇ ਕਹਿੰਦੇ ਮੈਂ ਇਹ ਹੈ ਨਹੀਂ। ਐਤਕੀ ਸਰਫ ਟਾਈਡ ਮਿਲੀ ਨਹੀਂ ਸੀ, ਘੱਟ ਮਿਲੀ ਸੀ। ਸਰਫ ਐਕਸਲ ਵੀ ਹੈ ਨਹੀਂ ਸੀ।
ਉਜਾਲਾ, ਟਾਈਡ ਉਜਾਲਾ।
ਮਿਸਟਰ ਵਾਈਟ ਐਤਕੀ ਤਾਂ ਬਹੁਤ ਇਕੱਠੀਆਂ ਕਰਤੀਆਂ ਮੈਂ। ਮੇਰੇ ਉਹ ਹੈ ਹੀ ਨਹੀਂ ਸੀ ਕਿ ਸਰਫ ਐਕਸਲ ਵੀ ਨਹੀਂ ਸੀ, ਖਤਮ ਸੀ। ਪਹਿਲਾਂ ਹੀ ਲੈ ਜਾਂਦੇ ਨੇ ਲੋਕ ਕੰਟੀਨ 'ਚ ਸਮਾਨ, ਕਿਹੜਾ ਆਉਣ ਦਿੰਦੇ ਆ।
ਹੁਣ ਉਹ ਸਾਬਣ ਤੇ ਆਹ ਚਾਹ ਪੱਤੀ ਵੀ ਹੋਰ ਹੀ ਕੰਪਨੀ ਦੀ ਮਿਲੀ ਆ। ਇਹ ਨਾਲ ਇੱਕ ਗਲਾਸ ਵੀ ਫ੍ਰੀ ਸੀ, ਇਹ ਤਾਂ ਅਸੀਂ ਭੁੱਲ ਹੀ ਆਏ।
ਕਿਹੜਾ ਗਲਾਸ?
ਸਾਨੂੰ ਉਹਨਾਂ ਨੇ ਕਿਹਾ ਵੀ ਸੀ, ਗਲਾਸ ਸੀਗਾ ਬੇਟਾ,
ਕੱਪ ਸੀ। ਲੈ ਕੇ ਆਉਣਾ ਸੀ।
ਭੁੱਲ ਗਏ ਟਾਈਮ ਤੇ।
ਫਰੀ ਦੀ ਚੀਜ਼ ਨਹੀਂ ਕਦੇ ਛੱਡੀ ਦੀ ਹੁੰਦੀ।
ਫ੍ਰੀ ਦੀ ਚੀਜ਼ ਯਾਦ ਨਹੀਂ ਰਹਿੰਦੀ ਆਪਣੇ, ਆਪਾਂ ਨੂੰ ਹਜਮ ਵੀ ਨਹੀਂ ਹੁੰਦੀ ਫ੍ਰੀ ਦੀ ਚੀਜ਼। ਚਾਹ ਪੱਤੀ ਦੇ ਵੀ ਤਿੰਨ ਬ੍ਰਾਂਡ ਲਿਆਂਦੇ ਮੈਂ, ਰੈੱਡ ਲੇਬਲ, ਤਾਜ ਮਹਿਲ,
ਲੇਬਲ ਮਹਿਲ ਮਹਾਰਾਜਾ, ਆਹ ਮਹਾਰਾਜਾ, ਮਹਾਰਾਜੇ ਨੂੰ ਮਹਿਲ ਦੇ ਵਿੱਚ ਪਹੁੰਚਾ ਦਿਓ।
ਮਹਾਰਾਜਾ ਟੀ। ਹੈ ਚਾਕਲੇਟ? ਹਾਂ, ਹਜੇ ਫਰਿੱਜ 'ਚ ਚਾਕਲੇਟਾਂ ਮੈਂ ਰੱਖਤੀਆਂ।
ਫਾਈਵ ਸਟਾਰ ਨਹੀਂ ਹੈਗੀ।
ਇਹ ਮੈਂ ਲਾਤੀ ਜੀ ਅੱਜ ਦੁਕਾਨ, ਇਹ ਨਵਾਂ ਬਿਜ਼ਨਸ ਖੋਲ ਲਿਆ। ਜਿਹਨੂੰ ਜਿਹਨੂੰ ਜ਼ਰੂਰਤ ਹੈਗੀ ਤਾਂ ਉਹ ਖਰੀਦ ਸਕਦੇ ਹੋ ਮੇਰੇ ਤੋਂ ਆਨਲਾਈਨ। ਵੈਸੇ ਆਪਾਂ ਹਜੇ ਬਿਜ਼ਨਸ ਚਲਾਇਆ ਨਹੀਂ, ਬਾਅਦ ਚ ਚਲਾਵਾਂਗੇ। ਤੇ ਆਪਾਂ ਆਇਲ ਵਰਤਦੇ ਹਾਂ ਸ਼ਾਂਤੀ ਆਮਲਾ ਜਾਂ ਡਾਬਰ ਆਮਲਾ। ਸ਼ੈਂਪੂ ਯੂਜ਼ ਕਰਦੇ ਹਾਂ ਆਪਾਂ ਹੈਲੋ ਜਾਂ ਸਨਸਿਲਕ ਵਗੈਰਾ, ਜੋ ਵੀ ਅੜ ਜੇ ਉਹੀ ਲੈ ਆਉਂਦੇ ਆਪਾਂ। ਕੋਈ ਖਾਸ ਬ੍ਰਾਂਡ ਨਹੀਂ ਯੂਜ਼ ਕਰਦੇ, ਦੇਸੀ ਚੱਲਦਾ ਕੰਮ।
ਚਿੱਲੀ ਪਾਊਡਰ।
ਇਹ ਚਿੱਲੀ ਪਾਊਡਰ ਲਿਆਂਦਾ, ਲਾਲ ਮਿਰਚਾਂ। ਸਾਬਣਾਂ ਲਿਆਂਦੀਆਂ ਆਪਣੇ ਗੋਦਰੇਜ ਨੰਬਰ 1, ਇਹ ਵੀ ਗੋਦਰੇਜ ਨੰਬਰ 1 ਆ। ਇਹ ਪਤੰਜਲੀ ਦੀ ਆ, ਇਹ ਸੰਤੂਰ ਆ ਤੇ ਇਹ ਲਕਸ ਆ। ਤੇ ਇਹ ਹਸਬੈਂਡ ਜੀ ਲੈ ਕੇ ਕਹਿੰਦੇ ਵੀ ਮੈਂ ਨਾ ਲੈ ਕੇ ਆਇਆਂਗਾ ਟਿਫਨ ਦੇ ਵਿੱਚ ਰੋਟੀ ਪਾਉਣ ਵਾਸਤੇ, ਪਰ ਲੈ ਆਏ। ਟੇਬਲ ਮੈਟ ਜਿਵੇਂ ਆਪਾਂ ਨੇ ਸੈਲਫ ਸਾਫ ਕਰਨ ਵਾਲੇ ਆ ਨਾ, ਟਾਵਲ ਨੇ ਇਹ। ਚਲੋ ਆਪਾਂ ਦਿਨੇ ਅੱਜ ਲਾਈਵ ਹੋਵਾਂਗੇ। ਇਹ ਤਾਂ ਉਵੇਂ ਬੇਟੇ ਨੇ ਲਾਤੀ ਹਜੇ, ਕਹਿੰਦੇ ਮੰਮਾ ਤੁਸੀਂ ਦੁਕਾਨ ਖੋਲੀ ਹੈ ਤੇ ਮੈਂ ਦਿਖਾ ਦਾਂ ਸਾਰਿਆਂ ਨੂੰ। ਤੇ ਦੁਕਾਨ ਨੂੰ ਆਪਾਂ ਸਮੇਟ ਦਈਏ ਹੁਣ। ਤਾਂ ਆਪਾਂ ਦਿਨੇ ਲਾਈਵ ਹੋਵਾਂਗੇ। ਕਵਲਜੀਤ ਕੌਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਿਸਟਰ। ਤੇ ਇਹ ਬਿਜ਼ਨਸ ਆਪਾਂ ਹੌਲੀ ਹੌਲੀ ਸਟਾਰਟ ਕਰਾਂਗੇ ਤਾਂ ਫਿਰ ਖਿੱਲਰ ਗਿਆ। ਹਾਂ, ਤੇ ਦਿਨੇ ਸਾਰੇ ਜਣੇ ਲਾਈਵ ਚ ਆਇਓ, ਆਪਾਂ ਦਿਨੇ ਲਾਈਵ ਹੋਵਾਂਗੇ। ਇਹਦਾ ਸਮਾਨ ਸੰਭਾਲ ਰਹੇ ਸੀ ਹਜੇ ਆਪਾਂ ਕੰਟੀਨ ਦਾ।
ਤਾਂ ਮੇਰੇ ਹੱਥ।